ਯਾਰ ਚੌਥੀ ਮੰਜ਼ਲ ਤੇ ਆ, 55ਵੀਂ ਮੰਜ਼ਲ ਕਿਹੋ ਜਿਹੀ ਹੋਊਗੀ? ਆ ਕੀ ਆ? ਝੀਂਗੇ ਆ, ਕੇਕੜੇ। ਚੜ੍ਹ ਕੇ ਲਿਫਟ 'ਚ 43, 46, 48, 49, 50, 57ਵੇਂ ਫਲੋਰ ਤੇ ਆ ਆਪਾਂ। ਕੰਨ ਹੀ ਮੇਰੇ ਤਾਂ ਬੰਦ ਹੋ ਗਏ। ਓ ਮਾਈ ਗॉड, ਬਈ ਮੈਂ ਨਹੀਂ ਵੇਖਣਾ। ਉਧਰ ਦੇਖੋ ਬਈ, ਬਾਹਰ ਦੇਖੋ ਬਈ। ਆ ਦੇਖੋ, ਆਪਾਂ ਟੌਪ ਫਲੋਰ ਤੇ ਆ, 57ਵਾਂ ਨੰਬਰ। ਆਪਾਂ ਬਈ ਜਿਹੜੀ ਬਿਲਡਿੰਗ ਤੇ ਗਏ ਸੀ ਨਾ, ਉਹ ਵਾਲੀਆਂ ਬਿਲਡਿੰਗਾਂ ਸੀਗੀਆਂ। ਉਹ ਦੇਖੋ, ਉਹ ਦੇਖੋ ਬਈ, ਬਿਲਡਿੰਗ ਰੰਗ ਬਦਲਦੀ ਪਈ ਆ। ਜਿਹੋ ਜਿਹਾ ਰੰਗ ਆ ਨਾ, ਉਹੋ ਜਿਹੀ ਬਿਲਡਿੰਗ ਦਾ ਰੰਗ ਹੋ ਜਾਂਦਾ। ਆਹ ਦੇਖ ਲਓ ਬਈ, ਆ ਗਏ ਆਪਾਂ ਸ਼ੇਰ ਦੇ ਮੂੰਹ ਕੋਲੇ। ਆਹ ਸ਼ੇਰ ਦਾ ਮੂੰਹ ਆ ਜਿਹੜਾ ਸਭ ਤੋਂ ਫੇਮਸ ਆ ਇੱਥੇ। ਹਾਂਜੀ ਬਈ, ਤੁਹਾਡਾ ਸਾਰਿਆਂ ਦਾ ਫਿਰ ਤੋਂ ਸਵਾਗਤ ਆ ਆਪਣੇ YouTube channel Aussie Travel Couple ਤੇ।
Hello.
ਆਪਾਂ ਬਈ ਜਿਵੇਂ ਤੁਹਾਨੂੰ ਪਤਾ ਹੀ, ਆਪਾਂ ਹੈਗੇ ਸਿੰਗਾਪੁਰ ਤੇ ਬਈ ਆਪਾਂ ਜਾ ਰਹੇ ਆ ਸਭ ਤੋਂ ਉੱਚੀ ਬਿਲਡਿੰਗ, ਜਿਹੜੇ ਟਾਵਰ ਬਣੇ, ਤਿੰਨ ਟਾਵਰ ਬਣੇ ਨਾ, 1, 2, 3, ਤੇ ਆਪਾਂ ਉਹ ਸਭ ਤੋਂ ਟੌਪ ਤੇ ਜਾ ਕੇ ਵਿਖਾਉਂਦੇ ਆ ਤੁਹਾਨੂੰ ਉੱਥੋਂ ਦਾ ਵਿਊ ਕਿੱਦਾਂ ਦਾ ਵਾ ਤੇ ਸਾਰਾ ਸਿੰਗਾਪੁਰ ਉੱਥੋਂ ਕਿਵੇਂ ਦਾ ਲੱਗਦਾ ਵਾ। ਤੇ ਇਹ ਆਪਣਾ ਮਤਲਬ ਇੱਥੋਂ ਦੀ ਸਭ ਤੋਂ ਉੱਚੀ ਬਿਲਡਿੰਗ ਆ ਲਗਭਗ। ਵੇਖਣ ਨੂੰ ਤਾਂ ਉੱਚੀ ਲੱਗਦੀ ਆ, ਬਾਕੀ ਉੱਤੇ ਜਾ ਕੇ ਵੇਖਾਂਗੇ ਹੁਣ ਉਹ ਕਿੱਦਾਂ ਦੀ ਉੱਚੀ ਆ ਸਭ ਤੋਂ।
ਕਹਿੰਦੀ ਉੱਚੀ ਹੈ। Yes, Marina Bay observation deck.
ਠੀਕ ਆ, ਤੇ ਇੱਥੋਂ ਦੀ Famous ਜਗ੍ਹਾ ਵਾ। ਤੇ ਚਲੋ ਆਪਾਂ ਚੱਲਦੇ ਉੱਤੇ ਤੇ ਤੁਹਾਨੂੰ ਦਿਖਾਉਂਦੇ ਸਰ। ਇੱਥੇ ਤਿੰਨ ਟਾਵਰ ਆ, ਤੁਹਾਨੂੰ ਦੱਸ ਦਿੰਦਾ, ਤੇ ਟਾਵਰ 1, ਟਾਵਰ 2, ਟਾਵਰ 3। ਠੀਕ ਆ, ਆਪਾਂ ਕੀ ਜਾ ਰਹੇ ਆ? ਆਪਾਂ ਟਾਵਰ 1 ਦੇ ਵਿੱਚੋਂ ਦੀ ਜਾ ਰਹੇ ਆ। ਤੇ ਇੱਕ ਤੁਹਾਨੂੰ ਹੈਕ ਦੱਸਾਂਗੇ, ਉਹ ਐਂਡ ਤੇ ਹੈਕ ਦੱਸੂਗਾ ਕਿ ਤੁਸੀਂ ਸਭ ਤੋਂ ਉੱਤੇ ਫ੍ਰੀ ਦੇ ਵਿੱਚ ਕਿਵੇਂ ਜਾ ਸਕਦੇ ਹੋ। ਨਾਰਮਲੀ $30 ਲੱਗਦੇ ਆ, ਪਰ ਆਪਾਂ ਜਾਵਾਂਗੇ ਫ੍ਰੀ ਦੇ ਵਿੱਚ। ਹੁਣ ਤੁਹਾਨੂੰ ਦੱਸਦਾ ਮੈਂ ਕਿ ਫ੍ਰੀ 'ਚ ਕਿਵੇਂ ਜਾ ਸਕਦੇ। ਤੇ ਆਹ ਦੇਖ ਲਓ, ਸਭ ਤੋਂ ਪਹਿਲਾਂ ਤਾਂ ਟਾਵਰ 1 ਤੇ 2 ਦੀ ਐਂਟਰੀ ਇੱਥੋਂ ਹੁੰਦੀ। ਓ ਓਕੇ, ਠੀਕ ਆ, ਆਪਾਂ ਆ ਗਏ ਟਾਵਰ 1 ਦੇ ਵਿੱਚ। ਠੀਕ ਆ, ਆਹ ਟਾਵਰ 1 ਆ ਜਿਹੜਾ ਜਾਂਦਾ ਪਿਆ।
ਆ ਲੋਵੋ ਦੀ reception.
22 ਤੋਂ 25, 57 ਬਿਲਡਿੰਗਾਂ ਆ ਇੱਥੇ, 57 ਇੱਥੇ। ਲਾਵੋ hotel, no reservation,
Check if you have reservation, no reservation.
No, we don't have the reservation, so just
Currently, we can only accommodate those who reserve in advance as our outdoors is closed due to the bad weather.
bad weather.
ਆ
Yes.
ਇਹ ਤਾਂ ਹੋ ਗਿਆ ਆਪਣਾ ਪਲਾਨ ਕੈਂਸਲ। ਪਲਾਨ ਕੈਂਸਲ ਇਦਾਂ ਹੋ ਗਿਆ, ਉਹ ਕਹਿੰਦੀ ਕਿ ਉਹ ਬੈਡ ਵੈਦਰ ਆ ਤੇ ਅੱਜ ਮੌਸਮ ਜਿਵੇਂ ਤੁਹਾਨੂੰ ਦੱਸ ਹੀ ਦਿੱਤਾ ਨਾ, ਮੀਂਹ ਪੈ ਰਿਹਾ ਵਾ ਇੱਥੇ, ਤੇ ਮੀਂਹ ਦੇ ਕਰਕੇ ਨਾ ਇੱਥੇ ਉਹ ਬਾਹਲੀ ਉਚਾਈ ਤੇ ਆ ਤੇ ਉੱਥੇ ਉਹ ਬੈਡ ਵੈਦਰ ਕਰਕੇ ਉਹਨਾਂ ਨੇ ਉਹ ਡੈਕ ਜਿਹੜੀ ਬੰਦ ਕੀਤੀ ਆ।
ਉਹ ਕਹਿੰਦੀ ਕਿ ਅੱਗੇ,
ਪਰ ਹਾਂ, ਉਹਨੇ ਇਹ ਕਿਹਾ ਵਾ ਕਿ ਤੁਹਾਨੂੰ ਰੈਜ਼ਰਵੇਸ਼ਨ ਕਰਨੀ ਪੈਣੀ ਆ, ਪਰ ਰੈਜ਼ਰਵੇਸ਼ਨ ਆਪਾਂ ਕਰਨੀ ਨਹੀਂਗੀ, ਆਪਾਂ ਜਾਵਾਂਗੇ ਫ੍ਰੀ ਦੇ ਵਿੱਚ ਡੈਕ ਦੇ ਉੱਤੇ।
ਉਹ ਕਹਿੰਦੀ ਆਊਟਸਾਈਡ ਸਾਰਾ ਏਰੀਆ ਕਲੋਜ਼ ਹੈ, ਚਾਹੇ ਰੈਜ਼ਰਵੇਸ਼ਨ ਹੋਵੇ ਵੀ ਤਾਂ ਵੀ ਤੁਸੀਂ ਆਊਟਸਾਈਡ ਨਹੀਂ ਜਾ ਸਕਦੇ।
ਹਾਂ, ਬਾਹਰਲਾ, ਹਾਂ, ਤਾਂ ਵੀ ਜਾ ਨਹੀਂ ਸਕਦੇ। ਹਾਂ, ਓਕੇ ਓਕੇ, ਠੀਕ ਆ। ਪਰ ਆਪਾਂ ਚਲੋ ਤੁਹਾਨੂੰ ਬਾਹਰੋਂ ਵਿਖਾ ਦਿੰਨੇ ਆ ਆਹ ਟਾਵਰ ਕਿੱਦਾਂ ਦੇ ਆ। ਆ ਆਪਾਂ ਜਿਹੜੇ ਟਾਵਰ 'ਚ ਹੈਗੇ ਆ, ਇਹ ਹੈਗਾ ਟਾਵਰ 1। ਠੀਕ ਆ, ਪਰ ਆਪਾਂ ਉੱਤੇ ਜਾ ਸਕਦੇ ਕਿਸੇ ਤਰੀਕੇ
ਉਹਨੇ ਕਿਹਾ ਟਾਵਰ 2 ਰੈਸਟੋਰੈਂਟ ਕਿਹਾ ਉਹਨੇ ਕਹਿੰਦੀ ਉੱਥੇ, ਉਹ ਕਹਿੰਦੀ ਉਹਨਾਂ ਦਾ ਵਾਧੂ ਲੌਂਜ ਏਰੀਆ ਹੈ।
ਟਾਵਰ 2 ਤੇ? ਉਹ ਤਾਂ ਰੈਸਟੋਰੈਂਟ ਹੈਗਾ ਨਾ। ਨਹੀਂ ਨਹੀਂ, ਜੇ ਆਪਾਂ ਵੈਸੇ ਆਪਾਂ ਜਾਣਾ ਹੋਵੇ 15ਵੀਂ ਮੰਜ਼ਲ ਤੇ, 20ਵੀਂ ਮੰਜ਼ਲ ਤੇ, 50ਵੀਂ ਮੰਜ਼ਲ ਤੇ, ਵੈਸੇ ਹੀ ਮੰਨ ਲਾ ਆਪਣਾ ਰੂਮ ਆ ਉੱਥੇ ਜਾਂ ਕੁਛ ਵੀ ਹੈ,
ਯਾਰ ਪਤਾ ਨਹੀਂ, ਪਰ ਲਿਫਟ ਨਹੀਂ ਚੜਨ ਦੇਣਾ ਉਹਨਾਂ ਨੇ।
ਇਹ ਤਾਂ ਹਾਂ ਲਿਫਟ ਤੇ ਚੜਨ ਦੇ ਦੇਣਗੇ ਆਪਾਂ ਨੂੰ। ਰਿਚਰਡ ਮਿਲੀ
ਟਾਵਰ 2 ਤੇ ਵੀ
ਬਕੂੜਾ ਆ, ਪਤਾ ਨਹੀਂ ਕੀ ਆ। ਬੜੀ ਜ਼ਬਰਦਸਤ ਬਿਲਡਿੰਗ ਆ ਬਈ ਆ ਤਾਂ, ਉਹ ਤਾਂ ਤੱਕ ਆ ਹੈਗੀ ਆ ਟਾਵਰ 2 ਦੀ ਐਂਟਰੀ ਇੱਥੋਂ ਹੁੰਦੀ ਆ, 22 ਤੋਂ 50 ਆ ਬਿਲਡਿੰਗ ਤੱਕ ਜਾਂਦਾ। ਹਾਂ, ਹੁਣ 10 ਜਾ ਨਹੀਂ ਸਕਦੇ ਆਪਾਂ। ਟਰਾਂਸਫਰ ਫਲੋਰ, ਅੱਛਾ ਟਰਾਂਸਫਰ ਹੁੰਦਾ ਵਾ ਇੱਥੋਂ ਦੂਜੇ ਟਾਵਰ ਦੇ ਵਿੱਚ। ਲੌਬੀ ਤੇ ਆ ਟਰਾਈ ਕਰਕੇ ਵੇਖਦੇ। 55 ਨੰਬਰ ਤੇ ਜਾਂਦੀ ਇਹ। ਓ ਚਲ ਕੋਈ ਲੱਭ ਦੇ। 31 ਨਾ ਪਤਾ ਲੈ ਵੀ, 31 ਨੰਬਰ ਨਾ ਪਤਾ।
ਹਾਂ ਹਾਂ,
22
ਟ੍ਰਾਂਸਫਰ ਤੱਕ ਜਾਣੀ ਚਾਹੀਦੀ ਹੈ।
ਆ 4 ਤੱਕ।
4 ਤੱਕ ਹੀ ਜਾਂਦੇ।
ਅੱਛਾ, ਉੱਤੇ ਨਹੀਂ ਜਾਂਦੀ ਪਈ।
ਹੂੰ।
ਅੱਛਾ, ਇਹ ਗਾਂਹ ਨਹੀਂ ਜਾਂਦੀ ਪਈ ਬਈ, ਚੌਥੇ ਤੱਕ ਗਈ ਆ, ਲੈਜ਼ਾ ਤੱਕ। ਆਹ ਦੇਖ ਲਈ ਕੀ ਆ। ਓ ਅੱਛਾ ਬਈ, ਚੌਥੀ ਮੰਜ਼ਲ ਤੇ ਆ ਗਿਆ ਆਪਾਂ।
ਹਾਂ, ਓਕੇ,
ਓ ਯਾਰ, ਚੌਥੀ ਮੰਜ਼ਲ ਤੇ ਆ, 55ਵੀਂ ਮੰਜ਼ਲ ਕਿਹੋ ਜਿਹੀ ਹੋਊਗੀ
ਸਹੀ ਗੱਲ ਹੈ। ਉੱਤੇ ਤੱਕ
ਬਈ ਯਾਰ? ਚੌਥੀ ਮੰਜ਼ਲ ਤੇ ਮੈਨੂੰ ਤਾਂ ਡਰ ਲੱਗਦਾ ਥੱਲੇ ਵੇਖਦੇ ਆ। 55ਵੀਂ ਮੰਜ਼ਲ ਕਿਹੋ ਜਿਹੀ ਹੋਊਗੀ?
ਉੱਧਰ ਜਾਣਾ ਪਊਗਾ I guess.
ਇਹਦਾ ਮਤਲਬ 55 ਮੰਜ਼ਲਾਂ। ਪੈਜ਼ਾ ਬ੍ਰਿਜ ਲੈਵਲ 4 ਤੋਂ 22।
ਇਹ ਤਾਂ ਫਿਰ ਇਹ ਤਾਂ ਖਤਮ ਹੋ ਜਾਊਗਾ।
ਅੱਛਾ, ਅੰਦਰੋਂ ਦੇਖੋ ਬਈ ਕਿੱਡੀਆਂ ਘੈਂਟ ਬਣਿਆ ਹੋਇਆ।
ਪੈਸਾ ਬ੍ਰਿਜ, ਇਹ ਪੈਸਾ ਬ੍ਰਿਜ ਕੀ ਹੈ?
ਟਰਾਂਸਫਰ ਲਿਫਟ, ਪੈਜ਼ਾ ਬ੍ਰਿਜ ਵੇਖਣਾ ਪੈਣਾ ਜਾ ਕੇ। ਆ ਜਾ
ਆਹ ਪੈਸਾ ਬ੍ਰਿਜ ਨਹੀਂ ਜਾਣਾ, ਇਹਨਾਂ ਨੇ ਕਿਹਾ ਹੀ ਹੈ ਨਹੀਂ ਜਾਣਾ।
ਜਦ ਵੇਖ। ਚੱਲ ਗਈ, ਚੱਲ ਗਈ, ਚੱਲ ਗਈ।
Is it? 8 ਤੇ ਆ।
ਉਹ ਨੌਵੀਂ ਤੇ ਆ ਗਈ। ਇੱਥੇ ਕਿਸੇ ਨੇ ਬਟਨ ਨੱਪਿਆ ਹੋਣਾ ਜਾਂ ਤਾਂ।
ਹਾਂ, ਆਪਣੀ ਨਹੀਂ ਜਾ ਰਹੀ।
ਹਾਂ ਬਈ, ਆਪਾਂ ਬਿਨਾਂ ਕਾਰਡ ਤੋਂ ਨਹੀਂ ਜਾ ਸਕਦੇ, ਆਪਾਂ ਨੂੰ ਕਾਰਡ ਚਾਹੀਦਾ ਸੀਗਾ। ਤੇ ਆਪਾਂ ਵੈਸੇ ਕਿਸੇ ਦੇ ਨਾਲ ਜ਼ਰੂਰ ਜਾ ਸਕਦੇ। ਉਹ ਨੌਵੀਂ ਮੰਜ਼ਲ ਤੇ ਹੁਣੇ ਚੱਲ ਗਈ ਸੀ ਲਿਫਟ ਪਹਿਲਾਂ, ਕਿਉਂਕਿ ਉਹ ਨੌਵੀਂ ਮੰਜ਼ਲ ਤੇ ਉਹਨਾਂ ਨੂੰ ਲੈ ਕੇ ਆਉਣਾ ਸੀ ਥੱਲੇ। ਫਿਰ ਆਪਾਂ ਆ ਗਏ ਹਾਂ ਪਹਿਲੀ ਮੰਜ਼ਲ ਤੇ, ਥੱਲੇ ਆ ਗਏ ਆ। ਹੁਣ ਆਪਾਂ ਇੱਕ ਵਾਰੀ ਬਾਹਰ ਚੱਲਦੇ ਇੱਥੋਂ, ਇੱਧਰ ਹੋਰ ਕੁਝ ਵੇਖਦੇ ਹਾਂ, ਹੋਰ ਕੀ ਇੱਥੇ ਮਾਲ। ਆਪਾਂ ਵੀ ਪਹਿਲੀ ਵਾਰੀ ਆਏ ਆ, ਆਪਾਂ ਨੂੰ ਵੀ ਨਹੀਂ ਪਤਾ, ਪਰ ਤੁਹਾਨੂੰ ਸਮਝਾ ਦੇਵਾਂਗੇ ਥੋੜਾ ਬਹੁਤਾ ਨਾਲ ਨਾਲ ਕੀ ਹਿਸਾਬ ਕਿਤਾਬ ਆ। ਜੋ ਸਾਨੂੰ ਪਤਾ ਲੱਗੀ ਜਾਂਦਾ, ਤੁਹਾਨੂੰ ਵੀ ਸਮਝਾਈ ਜਾਂਦੇ ਆ। ਫਿਲਹਾਲ ਤੱਕ ਤਾਂ ਇਹੀ ਪਤਾ ਲੱਗਾ ਕਿ ਜਿੱਦਣ ਬੈਡ ਵੈਦਰ ਆ, ਆਪਾਂ ਜਾ ਨਹੀਂ ਸਕਦੇ, ਟਾਵਰਾਂ ਦੇ ਉੱਤੇ ਨਹੀਂ ਜਾ ਸਕਦੇ। ਆਪਾਂ ਨੂੰ ਹੋਟਲ 'ਚ ਜਾ ਸਕਦੇ, ਰੈਸਟੋਰੈਂਟ 'ਚ, ਪਰ ਟਾਵਰ ਦੇ ਬਾਹਰ ਨਹੀਂ ਜਾ ਸਕਦੇ। ਮੀਂਹ ਪੈ ਰਿਹਾ ਨਾ ਬਾਹਰ। ਚਲਾ Garden by the Bay, wallet, taxi stand, you are at hotel 1। ਆਪਾਂ ਟਾਵਰ 1 ਤੇ ਆ।
ਆ ਹੋਲ ਰੈਸਟੋਰੈਂਟ ਹੈ, ਜਿਵੇਂ ਉੱਥੇ ਆਪਾਂ ਨੂੰ ਲੱਗਦਾ ਨਾ ਕਸੀਨੋ ਆਪਣੇ।
ਝੀਂਗੇ ਆਹ ਦੇਖੋ, ਇਹ ਮੈਨੂੰ ਲੱਗਦਾ ਕੁੱਕ ਕਰਕੇ ਦੇਣਗੇ, ਕੁੱਕ ਕਰਕੇ ਦੇਣਗੇ।
ਕਿਵੇਂ?
ਹਜੇ ਕੁੱਕ ਨਹੀਂ ਹੋਏ ਇਹ,
ਹਾਂ, I guess.
Cook ਨਹੀਂ ਹੋਏ। ਉਹ ਜੋ ਜੋ ਬਣਵਾਉਣਾ ਨਾ, ਆਪਦੇ ਹਿਸਾਬ ਨਾਲ ਰੱਖੋ ਤੇ ਬਣਾ ਕੇ ਦੇ ਦੇਣਗੇ।
ਆਹ ਹਿਸਾਬ ਨਾਲ ਬਣਵਾਓ।
ਅੱਛਾ ਇਦਾਂ ਬਈ, ਆਹ ਦੇਖੋ ਹਨਾ, ਇੱਥੇ ਸਮਾਨ ਪਿਆ ਹੈ ਸਾਰਾ। ਆਹ ਦੇਖੋ ਕੇਕੜੇ ਪਏ। ਆਹ ਕੀ ਆ? ਝੀਂਗੇ।
ਝੀਂਗੇ ਪਏ ਆ, ਆਹ ਵੀ ਝੀਂਗੇ ਹੀ ਆ। ਆਹ ਕੇਕੜੇ, ਕੇਕੜੇ, ਫਿਸ਼। ਪਲੇਟ ਦੇ ਵਿੱਚ ਜੋ ਜੋ ਪਾਉਣਾ ਪਾਓ ਤੇ ਉੱਥੇ ਸ਼ੈਫ ਕੋਲੇ ਜਾਓ ਤੇ ਸ਼ੈਫ ਕੀ ਕਰੂਗਾ, ਇਹਨੂੰ ਬਣਾ ਕੇ ਦੇ ਦੂਗਾ ਤੁਹਾਨੂੰ। ਉਹੋ ਜਿਹਾ ਜੋ ਤੁਸੀਂ ਆਪਦੀ ਪਲੇਟ ਦੇ ਵਿੱਚ ਪਾਓਗੇ ਨਾ, ਉਹ ਤੁਹਾਨੂੰ ਬਣਾ ਕੇ ਦੇ ਦੂਗਾ, ਸਬਜੀ ਸੁਬਜੀ ਜੋ ਵੀ ਹੋਊਗਾ। ਇਹ ਸੀਨ ਸੀ ਤੇ ਬਾਅਦ ਦੇ ਵਿੱਚ ਪੈਸੇ ਲੈ ਲੈਣਗੇ ਜਿੰਨੇ ਦਾ ਹੋਇਆ ਸਮਾਨ ਉਹ।
ਹਾਂ,
ਬਈ ਆਹ ਦੇਖੋ, ਅਸੀਂ ਚੜ੍ਹ ਗਏ ਲਿਫਟ 'ਚ, 43, 46, 48, 49, 50, ਬਈ 57ਵੇਂ ਫਲੋਰ 'ਤੇ ਆ ਗਏ। ਆਏ ਹਾਏ ਹਾਏ, ਓ 57ਵੇਂ ਫਲੋਰ 'ਤੇ ਆ ਆਪਾਂ। ਓ ਯਾਰ, ਕੰਨ ਹੀ ਮੇਰੇ ਤਾਂ ਬੰਦ ਹੋ ਗਏ। ਅੱਛਾ ਅੱਛਾ, ਆਹ ਲਾਵੋ ਆ, ਆਇਆ ਚੱਲਦੇ ਅੰਦਰ।
ਆ ਹੀ ਰਹੇ ਆ ਲੋਕੀ, ਚੱਲ ਆ ਜਾ ਆ ਜਾ ਆ ਜਾ।
ਬਈ ਆ ਗਏ ਆਪਾਂ, ਲਾਵੋ ਦੇ ਉੱਤੇ ਆ ਗਏ 57ਵੇਂ। ਅੱਛਾ, ਰੈਜ਼ਰਵੇਸ਼ਨ ਆ ਇੱਥੇ, ਆਹ ਲੈਵੋ ਰੈਸਟੋਰੈਂਟ ਆ।
ਹਾਂ,
ਬਈ ਆ ਗਏ ਆਪਾਂ, ਜਮਾ ਟੌਪ ਤੇ ਆ ਗਏ। ਅੱਛਾ, ਡੈਕ ਤੇ ਆ ਗਏ ਬਈ।
ਓ
ਓ ਮਾਈ ਗॉड, ਬਈ ਆਹ ਦੇਖੋ।
ਉਹ ਤਾਂ ਬੜੇ ਛੋਟੇ ਰਹਿ ਗਏ।
ਓ ਯਾਰ, ਮੈਂ ਨਹੀਂ ਨੀਵਾਂ ਜਾ ਸਕਦਾ ਇੱਥੇ।
ਅੱਧੇ।
ਤੂੰ ਦੇਖ ਲੇਂਗੀ?
ਹਾਂ,
ਬਈ ਮੈਂ ਨਹੀਂ ਵੇਖਣਾ। ਉਧਰ ਦੇਖੋ ਬਈ, ਬਾਹਰ ਦੇਖੋ। ਏ ਬਾਹਰ ਦੇਖੋ। ਆਏ ਹਾਏ ਹਾਏ ਹਾਏ, ਉਹ ਦੇਖੋ ਪਰਾਂ। ਨਰਦੀਪ ਆਲਾ ਆਲਾ ਕੈਮਰਾ, ਮੈਂ ਤਾਂ ਨਹੀਂ ਆ ਸਕਦਾ ਬਈ। ਉਹ ਦੇਖੋ, ਉਹ ਪਰਾਂ ਹੈਗੀਆਂ ਨਿੱਕੀਆਂ ਨਿੱਕੀਆਂ ਬਿਲਡਿੰਗਾਂ ਵੇਖਦੀਆਂ ਪਈਆਂ। ਬਈ ਮੈਨੂੰ ਤਾਂ ਯਾਰ ਐਵੇਂ ਕਹਾਂ, ਮੈਨੂੰ ਤਾਂ ਚੱਕਰ ਆਉਂਦਾ ਪਿਆ ਸੀਰੀਅਸਲੀ ਥੱਲੇ ਵੇਖ ਕੇ। ਬਾਹਲੀ ਉਚਾਈ ਆ ਨਰਦੀਪ ਨਾ,
ਉਹ ਤਾਂ ਉਹ ਥੱਲੇ ਰਹਿ ਗਏ।
ਮੈਨੂੰ ਤਾਂ ਚੱਕਰ ਆਉਂਦਾ ਸੱਚੀ, ਬਾਹਲੀ ਉਚਾਈ ਆ ਯਾਰ ਸੀਰੀਅਸਲੀ।
ਅੰਬਰੇਲਾ ਕੱਢਾਂ?
ਹਾਏ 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 ਹਾਏ।
ਹੈਲੋ, ਅੰਬਰੇਲਾ ਕੱਢਾਂ?
ਬਈ ਉਹ ਸਾਰੀਆਂ ਕਿਸ਼ਤੀਆਂ ਦੇਖੋ, ਅਮਰੇਲਾ ਵੇਖ ਇੱਥੇ ਬਈ ਦੂਰਬੀਨ ਲੱਗੀ ਇੱਕ ਦੂਰ ਵੇਖਣ ਲਈ, ਦੇਖੀਏ ਕਿੱਦਾਂ ਦਾ ਲੱਗਦਾ। ਆ ਰਹੀ ਹਾਂ, ਕਿਸ਼ਤੀਆਂ ਵੇਖਦੀਆਂ ਪਈਆਂ ਬੀਬੀ ਨਾਲ ਜਮਾਂ ਨੇੜੇ ਨੇੜੇ। ਉਹ ਲਹਿਰ ਜਗਦੀ ਪਈ, ਦੇਖਦੀਆਂ ਪਈਆਂ ਕਿ ਨਹੀਂ?
ਹੂੰ।
ਦੇਖ ਬਈ, ਬਾਹਲੀ ਤਾਂ ਜਗ੍ਹਾ ਯਾਰ, ਮੈਂ ਤਾਂ ਅੱਗੇ ਨਹੀਂ ਜਾ ਸਕਦਾ ਸੀ। ਓ ਯਾਰ, ਮੈਂ ਨਹੀਂ ਜਾ ਸਕਦਾ। ਅੱਛਾ, ਆਪਾਂ ਹੈਗੇ 57ਵੀਂ ਫਲੋਰ ਤੇ ਆ, ਆਪਾਂ ਜਮਾਂ ਟੌਪ ਤੇ ਆ ਗਏ ਆ ਬਈ। ਹੁਣ ਇਹ ਮੈਂ ਤੁਹਾਨੂੰ ਬਾਹਰੋਂ ਬਿਲਡਿੰਗ ਵਿਖਾਉਣਾ, ਮੈਂ ਬਾਹਰ ਆਪਾਂ ਕਿਹੜੀ ਬਿਲਡਿੰਗ ਦੇ ਉੱਤੇ ਆ, ਬਾਹਰ ਜਾ ਕੇ ਵਿਖਾਊਂਗਾ ਤੁਹਾਨੂੰ। ਫਿਲਹਾਲ ਇੱਥੋਂ ਵੇਖ ਲਓ ਇੱਕ ਵਾਰੀ। ਇਹਦੀ ਜਿਹੜੀ ਐਂਟਰੀ ਉਧਰ ਲੌਬੀ ਪਰਾਂ ਵਾ। ਫਿਰ ਆ ਜਾ ਰਹੇ ਆ ਆਪਾਂ ਇੱਥੇ। ਅੱਛਾ, ਮਿਨੀਮਮ ਸਪੈਂਡਿੰਗ ਆ $30 ਇੱਥੇ। ਲਾਵੋ ਹੋਟਲ ਚ ਆ ਗਏ ਬਈ ਆਪਾਂ। ਲਾਵੋ ਪੁੱਛਦੇ ਆ ਇੱਥੇ ਕਿਵੇਂ ਨਾ ਕਿਵੇਂ ਵੜ ਤਾਂ ਆਏ ਆ ਅਸੀਂ ਇੱਥੇ। ਪੁੱਛ।
ਹੁਣ ਇੱਥੇ ਆਪਣਾ ਕੀ ਸੀ ਨਾ, ਇੱਥੇ ਲਾਵੋ ਹੋਟਲ ਦੇ ਵਿੱਚ।
ਇੱਥੇ ਫੁੱਲੀ ਬੁੱਕ ਨੇ, ਬਟ she said ਕਿ ਤੁਸੀਂ ਬਾਹਰ ਖੜੋ ਵੀ ਮੈਂ ਤੁਹਾਨੂੰ ਟੇਬਲ ਲੱਭ ਰਹੀ ਹਾਂ ਅੰਦਰ।
ਅੱਛਾ, ਆਪਾਂ ਨੂੰ ਜਿਹੜੀ ਬੀਬੀ ਸੀ ਨਾ ਬਈ, ਬੀਬੀ ਨੇ ਆਪਾਂ ਨੂੰ ਉੱਥੇ ਰੋਕਤਾ ਥੱਲੇ। ਜਿਹੜੀ ਥੱਲੇ ਬੀਬੀ ਸੀ, ਉਹਨੇ ਤਾਂ ਰੋਕਤਾ ਸਾਨੂੰ, ਹਨਾ। ਉਹ ਕਹਿੰਦੀ ਕਿ ਤੁਸੀਂ ਬੈਡ ਵੈਦਰ ਦੇ ਕਰਕੇ ਉੱਤੇ ਨਹੀਂ ਜਾ ਸਕਦੇ, ਪਰ ਹੁਣ ਉੱਤੇ ਅਸੀਂ ਪਹੁੰਚ ਚੁੱਕੇ ਹਾਂ ਕਿਵੇਂ ਨਾ ਕਿਵੇਂ ਕਰਕੇ, ਤੇ ਉਹ ਕਹਿੰਦੀ ਹੈ ਕਿ ਫੁੱਲੀ ਬੁੱਕ ਆ, ਪਰ ਤੁਸੀਂ ਵੇਟ ਕਰੋ, ਤੁਹਾਡੀ ਵਾਰੀ ਆ ਜੂਗੀ ਜੇਕਰ ਟੇਬਲ ਫ੍ਰੀ ਹੋਇਆ। ਹੁਣ ਆਪਾਂ ਵੇਟ ਕਰਦੇ ਹਾਂ। ਹੁਣ ਫਾਈਨਲੀ ਆ ਤਾਂ ਗਏ ਉੱਤੇ, ਹੁਣ ਬਾਕੀ ਕੋਈ ਚੱਕਰ ਨਹੀਂ ਆ, ਦੇਖਦੇ ਆ। ਐਂਟਰੀ ਹੋਈ ਆ, ਪਰ ਉਹੀ ਉਹ ਕਹਿੰਦੀ ਪਈ ਸੀ ਟੇਬਲ ਨਹੀਂ ਅਵੇਲੇਬਲ, ਮਤਲਬ ਹੈਗੇ ਆ ਟੇਬਲ, ਪਰ ਉਹ ਕਹਿੰਦੀ ਅਵੇਲੇਬਲ ਨਹੀਂ ਹੈਗਾ ਤੇ ਲਿਮਟਿਡ ਟੇਬਲ ਹੀ ਆ, ਇਸ ਕਰਕੇ ਨਾ ਅਸੀਂ ਵਾਕ ਇਨ ਕਰ ਨਹੀਂ ਸਕਦੇ।
ਟੇਬਲ ਨਹੀਂ ਅਵੇਲੇਬਲ ਸੀਗਾ।
ਉਹਨੇ ਸਾਨੂੰ ਮਨਾ ਕਰਤਾ, ਪਰ ਉਹਨੇ ਨਾ ਸਾਨੂੰ ਇੱਕ ਹੋਰ ਦੱਸੀ ਆ ਜਗ੍ਹਾ, ਸੇਮ ਟੂ ਸੇਮ 57 ਫਲੋਰ ਤੇ ਹੀ ਆ ਉਹ ਵੀ, ਤੇ ਉਹ ਦੂਸਰੀ ਆ। ਅਸੀਂ ਹੁਣ ਉੱਧਰ ਜਾ ਰਹੇ, ਉਹ ਹੈਗਾ ਟਾਵਰ 3 ਤੇ। ਤੇ ਦੂਸਰੀ ਗੱਲ ਬਈ, ਆਪਾਂ ਜਦੋਂ ਉੱਤੇ ਗਏ ਨਾ, ਉੱਤੇ ਜਾ ਕੇ ਨਾ ਉਚਾਈ ਇੰਨੀ ਜਾ ਕੇ ਨਾ ਮੇਰੇ ਕੰਨ ਬੰਦ ਜਿਹੇ ਹੋਣੇ ਸ਼ੁਰੂ ਹੋ ਗਏ, ਤੇ ਜਿਵੇਂ ਥੱਲੇ ਆਏ ਫਿਰ ਕੰਨਾਂ ਤੇ ਭਾਰ ਪਿਆ ਥੋੜ੍ਹਾ ਥੋੜ੍ਹਾ, ਮਤਲਬ ਇੰਨੀ ਉਚਾਈ ਸੀਗੀ। ਇਹ ਬਾਹਰਲਾ ਵਿਊ ਤੁਹਾਨੂੰ ਮੈਂ ਬਾਅਦ ਚ ਵਿਖਾਉਣਾ ਵਾ, ਪਰ ਫਿਲਹਾਲ ਆਪਾਂ ਅੰਦਰ ਹੀ ਆ ਕਰੀ ਤਾਂ। ਨਹੀਂ ਯਾਰ, ਸੀਰੀਅਸਲੀ ਬਹੁਤ ਉੱਚਾ ਯਾਰ, ਤੇ ਬਣਾਇਆ ਕਿਵੇਂ ਹੋਊਗਾ ਯਾਰ, ਹਨਾ?
ਹਾਂ,
ਵੇਖ ਲਾ, ਜਿਹੜੇ ਬੰਦੇ ਬਾਹਰ ਨਿਕਲ ਕੇ ਬਣਾਉਂਦੇ ਹੋਣਗੇ ਨਾ, ਸ਼ੀਸ਼ੇ ਸ਼ੂਸ਼ੇ ਸਾਫ਼ ਕਰਦੇ ਹੋਣਗੇ, ਕਲੀਨਿੰਗ ਕਰਦੇ ਹੋਣਗੇ।
ਇੱਕ ਮਤਲਬ ਉਹਨਾਂ ਤੇ ਉਹ ਹੋਊਗਾ ਨਾ ਪੂਰਾ।
ਮੇਰੇ ਤਾਂ ਭਾਵੇਂ ਬੈਲਟਾਂ ਵੀ ਲਾ ਦੇ, ਮੈਂ ਤਾਂ ਨਹੀਂ ਬਾਹਰ ਜਾ ਸਕਦਾ। ਮੈਂ ਤਾਂ ਵੇਖ ਕੇ ਹੋਰ ਹੁੰਦਾ ਵੈਸੇ ਹੀ। ਆਪਾਂ ਵਾਕ ਕਰਕੇ ਆ ਗਏ ਹਾਂ ਹੁਣ ਟਾਵਰ 3 ਦੇ। ਇਹ ਟਾਵਰ 1 ਤੋਂ 3 ਤੱਕ ਦੀ ਜਿਹੜੀ ਹੈ ਨਾ ਸਾਰੀ ਵਾਕ ਅੰਦਰ ਅੰਦਰ ਹੀ ਹੋ ਜਾਂਦੀ ਆ। ਤੇ ਆਪਾਂ ਹੁਣ ਟਾਵਰ 3 ਦੇ, ਇੱਥੇ ਟੋਟਲ 57 ਫਲੋਰ ਆ। ਹੁਣ ਇੱਥੋਂ ਇਹ ਪਤਾ ਲੱਗ ਗਿਆ ਆਪਾਂ ਨੂੰ, ਹਨਾ, 57ਵੇਂ ਫਲੋਰ ਤੇ ਹੈਗਾ sky park observation deck, exit through glass door, turn left. ਹੁਣ ਆਪਾਂ ਚੱਲਦੇ 57ਵੇਂ ਫਲੋਰ ਤੇ। T7, let's go. Tower 3 ਆ ਗਿਆ ਡੈਕ। ਬਾਰਿਸ਼ ਹੋਣ ਲੱਗੀ ਆ ਤੇ ਆਪਾਂ ਛਤਰੀ ਕੱਢ ਲਈਏ। ਇੱਥੇ ਛਤਰੀ ਤਾਂ ਤੁਹਾਨੂੰ 24 ਘੰਟੇ ਨਾਲ ਚਾਹੀਦੀ ਆ। ਤੇ ਆਪਾਂ ਬਈ ਫੇਰ ਪਹੁੰਚ ਗਏ ਟਾਵਰ 3 ਤੇ। ਇੱਥੇ ਐਵੇਂ ਕਹੀ ਜਾਂਦੇ ਇੱਥੇ ਤੁਹਾਨੂੰ ਪੈਸੇ ਲੱਗਦੇ, ਪੈਸੇ ਲੱਗਦੇ, ਆਪਾਂ ਤਾਂ ਕੋਈ ਪੈਸਾ ਨਹੀਂ ਲੱਗਾ ਇੱਥੇ। T3 ਤੇ ਆਪਾਂ ਆਰਾਮ ਨਾਲ ਪਹੁੰਚ ਗਏ ਇੱਥੇ, ਜਿਵੇਂ ਆਉਣਾ ਸੀ ਉਵੇਂ ਹੀ ਪਹੁੰਚ ਗਏ। ਹੁਣ ਇਹਨੂੰ ਆਪਾਂ ਖੋਲੀਏ ਛਤਰੀ। ਲੈ ਬਈ ਚਲੀਏ ਅੰਦਰ, ਵੇਖ ਕੇ ਆਈਏ ਕੀ ਮਾਹੌਲ ਆ।
ਮੈਂ ਨਹੀਂ ਆ ਰਹੀ।
ਆ ਨਹੀਂ ਰਹੀ। ਅੱਛਾ,
It is me.
ਓਏ ਹੋਏ ਹੋਏ।
ਦੇ ਓ ਸਿਮਰ ਕਮ।
ਨਹੀਂ, ਮੈਂ ਨਹੀਂ ਆ
ਬਹੁਤ ਨਾਈਸ ਹੈ ਯਾਰ।
ਸਕਦਾ। ਇਹ ਥੱਲੇ ਆ ਬਣਿਆ ਹੈ।
ਆ ਦੇਖ ਦੇਖ, ਹਾਂ, ਆ ਦੇਖ। ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਓ ਕੈਮਰਾ ਧਿਆਨ
ਉਹ ਦੇਖੋ, ਉਹ ਦੇਖੋ, ਉਹ ਦੇਖੋ। ਓ ਮਾਈ ਗॉड, ਸੀ। ਓ ਓ
ਬਈ। ਆ ਦੇਖੋ, ਆਪਾਂ ਟੌਪ ਫਲੋਰ ਤੇ ਆ, 57ਵਾਂ ਨੰਬਰ। ਓ ਸ਼ਿਟ, ਐ ਲੱਗਦਾ ਜਿਵੇਂ ਜਹਾਜ਼ ਦੇ ਵਿੱਚ ਹੀ ਹੁੰਦੇ ਆਪਾਂ ਬਈ।
ਹੌਲੀ ਹੌਲੀ। ਓ ਮਾਈ ਗॉड, ਸੀਰੀਅਸਲੀ।
ਆਪਾਂ ਵੀ ਜਿਹੜੀ ਬਿਲਡਿੰਗ ਤੇ ਗਏ ਸੀ ਨਾ, ਉਹ ਵਾਲੀਆਂ ਬਿਲਡਿੰਗਾਂ ਸੀਗੀਆਂ। ਉਹ ਦੇਖੋ, 1, 2 ਤੇ 3। ਆਪਾਂ ਗਏ ਸੀ ਪਹਿਲਾਂ ਪਹਿਲੇ ਟਾਵਰ ਤੇ, ਫਿਰ ਗਏ ਸੀ ਦੂਜੇ ਟਾਵਰ ਤੇ, ਫਿਰ ਗਏ ਸੀ ਤੀਜੇ ਤੇ, ਹਨਾ। ਉਹ ਟਾਵਰ ਸੀ, ਆਪਾਂ ਉਹ ਉੱਤੋਂ ਤੱਕਰ ਗਏ ਸੀ, ਜਿਹੜਾ ਸਭ ਤੋਂ ਉੱਚਾ ਇੱਥੋਂ ਦਾ। ਤੇ ਹੁਣ ਤੁਹਾਨੂੰ ਦਿਖਾਉਂਦੇ ਆ, ਲਾਈਟ ਸ਼ੋਅ ਵਿਖਾਉਣਾ ਵਾ ਜਿਹੜਾ ਉਹਦੇ ਸਾਹਮਣੇ ਹੋ ਰਿਹਾ ਵਾ। ਦੇਖਿਓ, ਪੂਰਾ ਜ਼ਬਰਦਸਤ ਲਾਈਟ ਸ਼ੋਅ ਦਿਖਾਉਣਾ, ਰੁਕੋ, ਵੇਟ ਕਰੋ ਬਸ। ਪਿੱਛੇ ਵਿਊ ਦੇਖ ਲਓ ਪਹਿਲਾਂ ਤਾਂ ਤੁਸੀਂ, ਪਹਿਲਾਂ ਪਿਛਲਾ ਵਿਊ ਆਹ ਦੇਖੋ, ਦੇਖਦਾ ਪਿਆ ਵਿਊ, ਕਿਆ ਬਾਤ ਆ। ਆਹਾਂ, ਤੇ ਆਪਣੀ ਹੋ ਰਹੀ ਆ, ਉਹ ਉੱਥੇ ਹੋ ਰਹੀ ਆ ਹੁਣ ਲਾਈਟਨਿੰਗ ਹੋਣੀ ਉੱਥੇ, ਲਾਈਟ ਸ਼ੋਅ ਹੋਣਾ। ਇਹ ਰੋਜ਼ ਹੁੰਦਾ ਵਾ 7 ਵਜੇ, 8 ਵਜੇ, 9 ਵਜੇ, ਐਵਰੀ ਡੇ। ਤੇ ਆਹ ਸਾਹਮਣੇ ਜਿੱਥੇ ਆਪਾਂ ਗਏ ਆ, ਉਹ ਹੈਗੀ ਮਰੀਨਾ ਬੇ ਸੈਂਡ ਜਿਹਨੂੰ ਕਹਿ ਦਿੰਦੇ ਆ। ਆ ਇੱਧਰ ਝੂਲਾ, ਆਹ ਵਿਊ ਸੀ ਇੱਥੋਂ ਦਾ, ਪੂਰਾ ਸਿਟੀ ਦਾ ਵਿਊ। ਬਸ ਸ਼ੁਰੂ ਹੋਣ ਲੱਗਾ ਉੱਥੇ, ਇਹ ਇੱਥੇ ਸ਼ੁਰੂ ਹੋਣਾ। ਉਹ ਪਰਾਂ ਚੱਲਦਾ ਪਿਆ ਬਈ ਲਾਈਟ ਸ਼ੋਅ, ਦੂਰ ਆ ਇੱਥੋਂ, ਬਹੁਤ ਦੂਰ ਆ, ਕਿਉਂਕਿ ਉਹ ਇਧਰੋਂ ਘੱਟ ਵਿਖਦਾ ਪਿਆ ਵਾ। ਆਪਾਂ ਉਹ ਇੱਕ ਵਲੌਗ ਬਣਾਇਆ ਸੀਗਾ ਜਦੋਂ ਆਪਾਂ ਕੋਲਿਓ ਬਣਾਇਆ ਸੀ, ਉਹ ਤੁਸੀਂ ਵੇਖ ਲਿਓ ਵੈਸੇ। ਪਰ ਫਿਲਹਾਲ ਇਧਰੋਂ ਚੱਲਦਾ ਪਿਆ ਸੀ, ਤਾਂ ਕਰਕੇ ਮੈਂ ਕਿਹਾ ਚਲੋ ਤੁਹਾਨੂੰ ਗੇੜਾ ਜਿਹਾ ਮਰਾ ਦਈਏ ਇੱਕ ਵਾਰੀ।
ਇਹ ਕਿਹੜਾ ਗੇੜਾ ਹੈ? ਉਹ ਦੇਖੋ, ਉਹ ਨਿਕਲਦੀ ਪਈ ਉੱਤੇ।
ਹਾਂ, ਕਿੱਡੀ ਘੈਂਟ ਬਿਲਡਿੰਗ ਆ ਨਾ। ਆ ਇੱਧਰ ਰਾਈਡ ਜਾਂਦੀ ਪਈ ਕਿਸ਼ਤੀ ਤੇ ਜੇ ਜਾਣਾ ਤਾਂ।
I guess ਉਹ ਇਨਫਿਨਿਟੀ ਪੂਲ ਹੈ ਨਾ ਉਹ।
ਚਲ ਆਪਾਂ ਤੁਰੇ ਚੱਲਦੇ ਹਾਂ ਅੱਗੇ ਅੱਗੇ, ਤੇ ਅੱਗੇ ਅੱਗੇ ਜਿਵੇਂ ਆਉਂਦਾ ਕੁਝ ਦਿਖਾਉਣੇ ਤੁਹਾਨੂੰ ਅੱਗੇ ਜਾ ਕੇ।
ਆਹ ਵਾਲਾ ਪੂਲ ਜ਼ਿਆਦਾ
ਹੁਣ ਆਪਾਂ ਉਧਰ ਚੱਲਦੇ ਹਾਂ, ਇਹ ਉਹ ਪਰਾਂ ਚੱਲਦੇ ਹਾਂ, ਉਹ ਉਧਰ ਪਰਾਂ।
ਮਰਲੀਅਨ।
ਉੱਥੇ ਆਪਾਂ ਜਾਂਦੇ, ਮਰਲੀਅਨ ਇਹਨੂੰ ਕਹਿੰਦੇ ਆ, ਜਿੱਥੇ ਮੂੰਹ ਦੇ ਵਿੱਚੋਂ, ਸ਼ੇਰ ਦੇ ਮੂੰਹ ਦੇ ਵਿੱਚੋਂ ਪਾਣੀ ਨਿਕਲਦਾ। ਆਪਾਂ ਉਧਰ ਨੂੰ ਜਾ ਰਹੇ ਹਾਂ, ਉਹ ਕੋਲੇ ਜਾ ਕੇ ਵਿਖਾਉਂਦੇ ਆ।
ਬਾਲ।
ਜਿਹੜੀ ਇਹ ਵੀ ਜਗ੍ਹਾ ਵਾ ਨਾ, ਇਹ ਵੀ ਬਹੁਤ ਫੇਮਸ ਜਗ੍ਹਾ ਵਾ, ਸ਼ੇਰ ਦੇ ਮੂੰਹ ਦੇ ਵਿੱਚੋਂ ਪਾਣੀ ਨਿਕਲਦਾ ਜਿਹੜਾ ਇਹਨਾਂ ਦਾ। ਮੋਸਟਲੀ ਅਗਰ ਤੁਸੀਂ ਸਿੰਗਾਪੁਰ ਦਾ ਕੋਈ ਵੀ ਵੇਖੋਗੇ ਨਾ, ਸਿੰਬਲ ਵੇਖੋਗੇ ਜਾਂ ਕੋਈ ਵੀ ਫੋਟੋ ਵੇਖੋਗੇ, ਉਹਦੇ ਵਿੱਚੋਂ ਸ਼ੇਰ ਦਾ ਮੂੰਹ ਜ਼ਰੂਰ ਹੁੰਦਾ, ਉਹਦੇ ਚੋਂ ਪਾਣੀ ਨਿਕਲਦਾ ਹੁੰਦਾ। ਆਪਾਂ ਉਧਰ ਨੂੰ ਜਾ ਰਹੇ ਹਾਂ, ਉਧਰ ਨੂੰ ਚੱਲਦੇ ਹੁਣ ਆਪਾਂ।
ਉਹ ਇਹਨਾਂ ਦਾ ਪੱਕਾ ਹੀ ਹੁੰਦਾ ਹੈ।
ਉਹ ਸਾਹਮਣੇ ਹੋਟਲ ਹੋਟਲ ਬਣੇ ਸਾਰੇ ਘੈਂਟ ਜ਼ਬਰਦਸਤ ਬਿਲਡਿੰਗਾਂ। ਚਲੋ ਉਧਰ ਨੂੰ ਚੱਲਦੇ ਹੁਣ ਆਪਾਂ। ਉਹ ਦੇਖੋ ਬਈ, ਬਿਲਡਿੰਗ ਰੰਗ ਬਦਲਦੀ ਪਈ ਆ।
ਓ
ਉਹ ਪਾਣੀ ਆ ਉਧਰ, ਪਾਣੀ ਦੀਆਂ ਧਾਰਾਂ ਵਗਦੀਆਂ ਪਈਆਂ ਔਰ ਲਾਲ ਰੰਗ ਦੀ।
ਓ ਆ ਤਾਂ ਵੇਖੇ ਨਹੀਂ ਉਸ ਦਿਨ।
ਹਾਂ, ਜਿਹੋ ਜਿਹਾ ਰੰਗ ਆ ਨਾ, ਉਹੋ ਜਿਹੀ ਬਿਲਡਿੰਗ ਦਾ ਰੰਗ ਹੋ ਜਾਂਦਾ। ਉਹ ਵੇ, ਉਹ ਲਾਈਟਾਂ ਬਦਲ ਗਈਆਂ ਪਾਣੀ ਦੀਆਂ, ਉਹ ਬਦਲ ਗਈਆਂ ਹੁਣ ਹਰੀਆਂ, ਹੁਣ ਹਰੀਆਂ ਹੋਣਗੀਆਂ। ਆਵੇ ਹਰਿਆ।
ਅੱਛਾ, ਸਾਰਾ ਹੀ ਮੂਵ ਹੁੰਦਾ।
ਅੱਛਾ, ਸਾਰਾ ਰੰਗ ਬਦਲਦਾ ਵਾ ਬਿਲਡਿੰਗ ਦਾ। ਕਿੱਡਾ ਸੋਹਣਾ ਲੱਗਦਾ ਪਿਆ ਨਾ ਯਾਰ।
ਆ ਵੀ ਚੱਲਦਾ ਨਾਲ ਦੀ ਨਾਲ ਆ ਉਹ।
ਹਾਂ, ਆਹ ਚੱਲਦਾ ਪਿਆ। ਇਹ ਉਧਰ ਆਪ ਨੂੰ ਵਿਖਦਾ ਨਹੀਂ ਪਿਆ ਹੈ ਨਾ।
ਹਾਂ, ਦੋਨੇ ਸਾਈਡ ਹੀ ਵੇਖੋ ਇਹ ਸ਼ੋਅ ਤਾਂ।
ਹਾਂ, ਆਹ ਦੇਖ ਲਓ ਬਈ, ਆ ਗਏ ਆਪਾਂ ਸ਼ੇਰ ਦੇ ਮੂੰਹ ਕੋਲੇ। ਆਹ ਸ਼ੇਰ ਦਾ ਮੂੰਹ ਆ ਜਿਹੜਾ ਸਭ ਤੋਂ ਫੇਮਸ ਆ ਇੱਥੇ। ਇਹ ਸਾਰੀਆਂ ਫੋਟੋਆਂ ਦੇ ਵਿੱਚ ਤੁਹਾਨੂੰ ਮਿਲੂਗਾ। ਇਹ 24 ਘੰਟੇ ਪਾਣੀ ਵਗਦਾ ਰਹਿੰਦਾ ਇਹਦੇ ਮੂੰਹ ਦੇ ਵਿੱਚੋਂ। ਤੇ ਆਹ ਪਿੱਛੇ ਆ, ਇਹਨੂੰ merlin ਕਹਿ ਦਿੰਦੇ, merlin merlin. ਠੀਕ ਆ, ਦੇਖੋ ਕਿੱਡਾ ਘੈਂਟ ਵਿਊ ਆ ਨਾ। ਵਾਓ, ਵੈਰੀ ਨਾਈਸ।
ਇਹਦੇ ਨਾਲ ਉਹ ਫੋਟੋ ਲੈਣੀ ਹੈ ਮੈਂ, ਜਿਹੜੀ ਮੂੰਹ 'ਚ ਨਹੀਂ ਹੁੰਦਾ ਪਾਣੀ ਪਾਇਆ ਹੁੰਦਾ ਹੈ।
ਆ ਜਾ, ਉਧਰ ਦੇਖੋ, ਆਹ ਦੇਖੋ ਵਿਊ ਕਿੱਡਾ ਸੋਹਣਾ ਨਾ। ਇਹ ਲਗਾਤਾਰ ਐਂ ਹੀ ਚੱਲਦਾ ਰਹਿੰਦਾ ਸ਼ੇਰ ਦੇ ਮੂੰਹ 'ਚ ਪਾਣੀ, ਬਿਲਡਿੰਗ ਦੇ ਪਿੱਛੇ ਜਮਾਂ।
ਰਾਤੀ ਬੰਦ ਹੁੰਦਾ ਹੈ ਗਿਆ।
ਮਰੀਨਾ ਬੇ ਸੈਂਡ, ਝੂਲਾ, ਠੀਕ ਆ, ਪਿੱਛੇ ਸਿਟੀ ਤੇ ਇੱਧਰ ਆ ਚੱਲਦਾ ਪਿਆ। ਓ ਵਾਓ, ਕੀ ਬਾਤ ਆ, ਕਿੱਡਾ ਘੈਂਟ ਆ।
ਮੈਂ ਨਾ ਆਹ ਫੋਟੋ ਲੈਣੀ ਹੈ।
ਤੇ ਬਈ ਚਲੋ ਫਿਰ ਆਪਾਂ ਕਰਦੇ ਆਂ ਵਲੌਗ ਨੂੰ ਇੱਥੇ ਹੀ ਫਿਨਿਸ਼, ਤੇ ਹੋਪਫੁਲੀ ਤੁਹਾਨੂੰ ਵਲੌਗ ਵਧੀਆ ਲੱਗਾ ਹੋਊਗਾ। ਤੇ ਬਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਬਈ ਸਿੰਗਾਪੁਰ ਦੀ ਵੀਡੀਓ ਸਾਰੀਆਂ ਵੇਖਣਾ, ਤੁਹਾਨੂੰ ਸਾਰਾ ਸਿੰਗਾਪੁਰ ਬਾਰੇ ਪਤਾ ਲੱਗ ਜਾਊਗਾ। ਤੇ ਕਮੈਂਟ ਵੀ ਕਰਨਾ ਅਗਰ ਸਾਰਾ ਕੁਝ ਤੁਹਾਨੂੰ ਵਧੀਆ ਲੱਗਾ ਤੇ ਕੋਈ ਜਾਣਕਾਰੀ ਹੋਈ ਤਾਂ ਉਹ ਵੀ ਪੁੱਛ ਲਿਓ ਕਮੈਂਟ ਦੇ ਵਿੱਚ, ਮੈਂ ਤੁਹਾਨੂੰ ਉਹ ਵੀ ਦੱਸ ਦੂੰਗਾ, ਠੀਕ ਆ। ਤੇ ਬਾਕੀ ਪਿੱਛੇ ਤੁਸੀਂ ਵਿਊ ਸਾਰਾ ਵੇਖ ਹੀ ਲਿਆ ਵਾ, ਕਿੱਡਾ ਘੈਂਟ ਵਿਊ ਆ। ਤੇ ਬਾਰਿਸ਼ ਹੋ ਰਹੀ ਆ ਥੋੜੀ ਥੋੜੀ, ਕਿਉਂਕਿ ਇੱਥੇ ਬਾਰਿਸ਼ ਦਾ ਕੁਝ ਨਹੀਂ ਪਤਾ ਲੱਗਦਾ ਕਦੋਂ ਹੋਣ ਲੱਗ ਜਾਂਦੀ।
ਦੇਖੋ, ਅੰਬਰੇਲਾ ਨਾਲ ਹੀ ਹੈ।
ਅੰਬਰੇਲਾ ਨਾਲ ਹੀ ਆਪਣੇ। ਤੇ ਹੁਣ ਆਪਾਂ ਬਈ ਕੱਲ ਵਲੌਗ ਬਣਾਵਾਂਗੇ ਤੇ ਕੱਲ ਆਪਣਾ ਹੈਗਾ ਵਾ ਆਪਣਾ ਇੱਥੇ ਲਾਸਟ ਸੈਕਿੰਡ ਲਾਸਟ ਡੇ ਆ ਕੱਲ ਆਪਣਾ, 8ਵਾਂ 9ਵਾਂ ਦਿਨ ਆ ਕੱਲ। ਤੇ ਕੱਲ ਆਪਾਂ ਨਵੀਆਂ ਜਗ੍ਹਾ ਤੇ ਜਾਵਾਂਗੇ ਤੇ ਉਹ ਵਿਖਾਵਾਂਗੇ ਤੁਹਾਨੂੰ। ਤੇ ਚਲੋ ਆਪਾਂ ਉਦੋਂ ਤੱਕ ਬਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, bye bye, tata, bye bye bye.
Bye bye.
ਇੱਥੇ।